ਮੈਂ ਇਸ ਸਮੇਂ Chandigarh ਦੇ ਸਭ ਤੋਂ ਵੱਡੇ ਹਸਪੀਟਲ GMCH 'ਚ ਖੜਾ ਹਾਂ। ਇਹ ਸੈਕਟਰ 32 ਦਾ ਹਸਪੀਟਲ ਹੈ। ਇੱਥੇ punjab ਪੁਲਿਸ ਦੀ ਕਸਟਡੀ ਚੋਂ ਇੱਕ ਬਲਾਤਕਾਰ ਦਾ ਜਿਹੜਾ ਕੈਦੀ ਸੀਗਾ, ਉਹ ਫਰਾਰ ਹੋ ਗਿਆ, ਜਿਹਨੂੰ ਕਿ ਮਤਲਬ ਕਿ ਤੁਸੀਂ ਦੇਖੋ, ਜਿਹੜਾ ਕੈਦੀ ਫਰਾਰ ਹੋਇਆ Sonu Singh, ਉਸ ਦੇ ਇਲਾਜ ਲਈ ਲੁਧਿਆਣਾ ਪੁਲਿਸ ਉਹਨੂੰ ਲੁਧਿਆਣਾ ਸੈਂਟਰਲ ਜੇਲ੍ਹ ਤੋਂ Chandigarh ਲੈ ਕੇ ਆਈ ਸੀਗੀ, ਪਰ ਇੱਥੋਂ ਉਹ ਉਹਨਾਂ ਪੁਲਿਸ ਕਰਮਚਾਰੀਆਂ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਔਰ ਅਸੀਂ ਤੁਹਾਨੂੰ ਦੱਸ ਦਈਏ, Sonu Singh ਕੋਈ ਛੋਟਾ ਮੋਟਾ ਮੁਜਰਮ ਨਹੀਂ ਸੀਗਾ, ਉਹਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਸੀਗੀ, ਉਹਨੂੰ ਜਲਦ ਹੀ ਫਾਂਸੀ ਦਿੱਤੀ ਜਾਣੀ ਸੀਗੀ, ਲੇਕਿਨ ਉਸ ਤੋਂ ਪਹਿਲਾਂ ਉਹਨੇ ਪੇਟ ਦਰਦ ਦਾ ਬਹਾਨਾ ਬਣਾਇਆ, ਜਿਸ ਕਰਕੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਸੈਂਟਰ ਜੇਲ੍ਹ ਤੋਂ Chandigarh ਲੈ ਕੇ ਆਏ ਔਰ ਇੱਥੋਂ ਉਹ ਫਰਾਰ ਹੋਣ 'ਚ ਕਾਮਯਾਬ ਹੋ ਗਿਆ। Chandigarh ਪੁਲਿਸ, ਜਿਹੜਾ ਸੈਕਟਰ 34 ਦਾ ਪੁਲਿਸ ਸਟੇਸ਼ਨ ਹੈ, ਜਿਸ ਦੇ ਅੰਡਰ ਇਹ ਹਸਪੀਟਲ ਆਂਦਾ ਹੈ, ਉੱਥੇ ਉਨ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਅਤੇ Sonu Singh ਦੇ ਖਿਲਾਫ FIR ਦਰਜ ਕਰ ਲਿੱਤੀ ਗਈ ਹੈ। ਸੋਨੂ ਦੀ ਜਿਹੜੀ ਤਲਾਸ਼ ਹੈ, ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਤੁਹਾਨੂੰ ਦੱਸ ਦਈਏ, Sonu Singh ਦਾ ਕ੍ਰਾਈਮ ਕੀ ਸੀਗਾ। ਉਹਨੇ 5 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਸੀਗਾ ਤੇ ਉਸ ਦਾ ਮਰਡਰ ਕੀਤਾ ਸੀਗਾ, ਜਿਸ ਕਰਕੇ Sonu Singh ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਇਸੀ ਮਾਮਲੇ 'ਚ ਉਹਨੂੰ ਫਾਂਸੀ ਦੀ ਜਿਹੜੀ ਆ ਸਜ਼ਾ ਹੋਈ ਸੀਗੀ। ਫਾਂਸੀ ਦੀ ਸਜ਼ਾ ਹਾਲੇ, ਮਤਲਬ ਫਾਂਸੀ ਦਾ ਜਿਹੜਾ ਟਾਈਮ ਆ, ਹਾਲੇ ਮੁਕੱਰਰ ਨਹੀਂ ਹੋਇਆ ਸੀਗਾ। ਉਸ ਤੋਂ ਪਹਿਲਾਂ ਉਹਨੇ ਪੇਟ ਦਰਦ ਦਾ ਬਹਾਨਾ ਕੀਤਾ, ਜਿਸ ਕਰਕੇ ਲੁਧਿਆਣਾ ਪੁਲਿਸ Sonu Singh ਨੂੰ ਲੁਧਿਆਣੇ ਤੋਂ ਇੱਥੇ GMCH ਲੈ ਕੇ ਆਈ। ਇੱਥੇ ਉਹ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਹੁਣ ਉਸ ਦੀ Chandigarh ਪੁਲਿਸ, punjab ਪੁਲਿਸ, ਅਦਰ ਜਿਹੜੀਆਂ ਏਜੰਸੀਆਂ ਹੈਗੀਆਂ, ਉਸ ਦੀ ਤਲਾਸ਼ ਕਰ ਰਹੀਆਂ ਔਰ ਕਿਹਾ ਇਹ ਜਾ ਰਿਹਾ ਹੈ ਕਿ ਬਹੁਤ ਜਲਦ ਉਹ ਦੁਬਾਰਾ ਫਿਰ ਸਲਾਖਾਂ ਦੇ ਪਿੱਛੇ ਹੋਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ Chandigarh ਤੋਂ। ਮੈਂ ਇਸ ਸਮੇਂ Chandigarh ਦੇ ਸਭ ਤੋਂ ਵੱਡੇ ਹਸਪੀਟਲ GMCH 'ਚ ਖੜਾ ਹਾਂ। ਇਹ ਸੈਕਟਰ 32 ਦਾ ਹਸਪੀਟਲ ਹੈ। ਇੱਥੇ punjab ਪੁਲਿਸ ਦੀ ਕਸਟਡੀ ਚੋਂ ਇੱਕ ਬਲਾਤਕਾਰ ਦਾ ਜਿਹੜਾ ਕੈਦੀ ਸੀਗਾ, ਉਹ ਫਰਾਰ ਹੋ ਗਿਆ, ਜਿਹਨੂੰ ਕਿ ਮਤਲਬ ਕਿ ਤੁਸੀਂ ਦੇਖੋ, ਜਿਹੜਾ ਕੈਦੀ ਫਰਾਰ ਹੋਇਆ Sonu Singh, ਉਸ ਦੇ ਇਲਾਜ ਲਈ ਲੁਧਿਆਣਾ ਪੁਲਿਸ ਉਹਨੂੰ ਲੁਧਿਆਣਾ ਸੈਂਟਰਲ ਜੇਲ੍ਹ ਤੋਂ Chandigarh ਲੈ ਕੇ ਆਈ ਸੀਗੀ, ਪਰ ਇੱਥੋਂ ਉਹ ਉਹਨਾਂ ਪੁਲਿਸ ਕਰਮਚਾਰੀਆਂ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਔਰ ਅਸੀਂ ਤੁਹਾਨੂੰ ਦੱਸ ਦਈਏ, Sonu Singh ਕੋਈ ਛੋਟਾ ਮੋਟਾ ਮੁਜਰਮ ਨਹੀਂ ਸੀਗਾ, ਉਹਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਸੀਗੀ, ਉਹਨੂੰ ਜਲਦ ਹੀ ਫਾਂਸੀ ਦਿੱਤੀ ਜਾਣੀ ਸੀਗੀ। ਲੇਕਿਨ ਉਸ ਤੋਂ ਪਹਿਲਾਂ ਉਹਨੇ ਪੇਟ ਦਰਦ ਦਾ ਬਹਾਨਾ ਬਣਾਇਆ, ਜਿਸ ਕਰਕੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਸੈਂਟਰ ਜੇਲ੍ਹ ਤੋਂ Chandigarh ਲੈ ਕੇ ਆਏ ਔਰ ਇੱਥੋਂ ਉਹ ਫਰਾਰ ਹੋਣ 'ਚ ਕਾਮਯਾਬ ਹੋ ਗਿਆ। Chandigarh ਪੁਲਿਸ, ਜਿਹੜਾ ਸੈਕਟਰ 34 ਦਾ ਪੁਲਿਸ ਸਟੇਸ਼ਨ ਹੈ, ਜਿਸ ਦੇ ਅੰਡਰ ਇਹ ਹਸਪੀਟਲ ਆਂਦਾ ਹੈ, ਉੱਥੇ ਉਨ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਅਤੇ Sonu Singh ਦੇ ਖਿਲਾਫ FIR ਦਰਜ ਕਰ ਲਿੱਤੀ ਗਈ ਹੈ। ਸੋਨੂ ਦੀ ਜਿਹੜੀ ਤਲਾਸ਼ ਹੈ, ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਤੁਹਾਨੂੰ ਦੱਸ ਦਈਏ, Sonu Singh ਦਾ ਕ੍ਰਾਈਮ ਕੀ ਸੀਗਾ। ਉਹਨੇ 5 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਸੀਗਾ ਤੇ ਉਸ ਦਾ ਮਰਡਰ ਕੀਤਾ ਸੀਗਾ, ਜਿਸ ਕਰਕੇ Sonu Singh ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਇਸੀ ਮਾਮਲੇ 'ਚ ਉਹਨੂੰ ਫਾਂਸੀ ਦੀ ਜਿਹੜੀ ਆ ਸਜ਼ਾ ਹੋਈ ਸੀਗੀ। ਫਾਂਸੀ ਦੀ ਸਜ਼ਾ ਹਾਲੇ, ਮਤਲਬ ਫਾਂਸੀ ਦਾ ਜਿਹੜਾ ਟਾਈਮ ਆ, ਹਾਲੇ ਮੁਕੱਰਰ ਨਹੀਂ ਹੋਇਆ ਸੀਗਾ। ਉਸ ਤੋਂ ਪਹਿਲਾਂ ਉਹਨੇ ਪੇਟ ਦਰਦ ਦਾ ਬਹਾਨਾ ਕੀਤਾ, ਜਿਸ ਕਰਕੇ ਲੁਧਿਆਣਾ ਪੁਲਿਸ Sonu Singh ਨੂੰ ਲੁਧਿਆਣੇ ਤੋਂ ਇੱਥੇ GMCH ਲੈ ਕੇ ਆਈ। ਇੱਥੇ ਉਹ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਹੁਣ ਉਸ ਦੀ Chandigarh ਪੁਲਿਸ, punjab ਪੁਲਿਸ, ਅਦਰ ਜਿਹੜੀਆਂ ਏਜੰਸੀਆਂ ਹੈਗੀਆਂ, ਉਸ ਦੀ ਤਲਾਸ਼ ਕਰ ਰਹੀਆਂ ਔਰ ਕਿਹਾ ਇਹ ਜਾ ਰਿਹਾ ਹੈ ਕਿ ਬਹੁਤ ਜਲਦ ਉਹ ਦੁਬਾਰਾ ਫਿਰ ਸਲਾਖਾਂ ਦੇ ਪਿੱਛੇ ਹੋਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ Chandigarh ਤੋਂ। ਮੈਂ ਇਸ ਸਮੇਂ Chandigarh ਦੇ ਸਭ ਤੋਂ ਵੱਡੇ ਹਸਪੀਟਲ GMCH 'ਚ ਖੜਾ ਹਾਂ। ਇਹ ਸੈਕਟਰ 32 ਦਾ ਹਸਪੀਟਲ ਹੈ। ਇੱਥੇ punjab ਪੁਲਿਸ ਦੀ ਕਸਟਡੀ ਚੋਂ ਇੱਕ ਬਲਾਤਕਾਰ ਦਾ ਜਿਹੜਾ ਕੈਦੀ ਸੀਗਾ, ਉਹ ਫਰਾਰ ਹੋ ਗਿਆ, ਜਿਹਨੂੰ ਕਿ ਮਤਲਬ ਕਿ ਤੁਸੀਂ ਦੇਖੋ, ਜਿਹੜਾ ਕੈਦੀ ਫਰਾਰ ਹੋਇਆ Sonu Singh, ਉਸ ਦੇ ਇਲਾਜ ਲਈ ਲੁਧਿਆਣਾ ਪੁਲਿਸ ਉਹਨੂੰ ਲੁਧਿਆਣਾ ਸੈਂਟਰਲ ਜੇਲ੍ਹ ਤੋਂ Chandigarh ਲੈ ਕੇ ਆਈ ਸੀਗੀ, ਪਰ ਇੱਥੋਂ ਉਹ ਉਹਨਾਂ ਪੁਲਿਸ ਕਰਮਚਾਰੀਆਂ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਔਰ ਅਸੀਂ ਤੁਹਾਨੂੰ ਦੱਸ ਦਈਏ, Sonu Singh ਕੋਈ ਛੋਟਾ ਮੋਟਾ ਮੁਜਰਮ ਨਹੀਂ ਸੀਗਾ, ਉਹਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਸੀਗੀ, ਉਹਨੂੰ ਜਲਦ ਹੀ ਫਾਂਸੀ ਦਿੱਤੀ ਜਾਣੀ ਸੀਗੀ। ਲੇਕਿਨ ਉਸ ਤੋਂ ਪਹਿਲਾਂ ਉਹਨੇ ਪੇਟ ਦਰਦ ਦਾ ਬਹਾਨਾ ਬਣਾਇਆ, ਜਿਸ ਕਰਕੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਸੈਂਟਰ ਜੇਲ੍ਹ ਤੋਂ Chandigarh ਲੈ ਕੇ ਆਏ ਔਰ ਇੱਥੋਂ ਉਹ ਫਰਾਰ ਹੋਣ 'ਚ ਕਾਮਯਾਬ ਹੋ ਗਿਆ। Chandigarh ਪੁਲਿਸ, ਜਿਹੜਾ ਸੈਕਟਰ 34 ਦਾ ਪੁਲਿਸ ਸਟੇਸ਼ਨ ਹੈ, ਜਿਸ ਦੇ ਅੰਡਰ ਇਹ ਹਸਪੀਟਲ ਆਂਦਾ ਹੈ, ਉੱਥੇ ਉਨ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਅਤੇ Sonu Singh ਦੇ ਖਿਲਾਫ FIR ਦਰਜ ਕਰ ਲਿੱਤੀ ਗਈ ਹੈ। ਸੋਨੂ ਦੀ ਜਿਹੜੀ ਤਲਾਸ਼ ਹੈ, ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਤੁਹਾਨੂੰ ਦੱਸ ਦਈਏ, Sonu Singh ਦਾ ਕ੍ਰਾਈਮ ਕੀ ਸੀਗਾ। ਉਹਨੇ 5 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਸੀਗਾ ਤੇ ਉਸ ਦਾ ਮਰਡਰ ਕੀਤਾ ਸੀਗਾ, ਜਿਸ ਕਰਕੇ Sonu Singh ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਇਸੀ ਮਾਮਲੇ 'ਚ ਉਹਨੂੰ ਫਾਂਸੀ ਦੀ ਜਿਹੜੀ ਆ ਸਜ਼ਾ ਹੋਈ ਸੀਗੀ। ਫਾਂਸੀ ਦੀ ਸਜ਼ਾ ਹਾਲੇ, ਮਤਲਬ ਫਾਂਸੀ ਦਾ ਜਿਹੜਾ ਟਾਈਮ ਆ ਹਾਲੇ ਮੁਕੱਰਰ ਨਹੀਂ ਹੋਇਆ ਸੀਗਾ। ਉਸ ਤੋਂ ਪਹਿਲਾਂ ਉਹਨੇ ਪੇਟ ਦਰਦ ਦਾ ਬਹਾਨਾ ਕੀਤਾ, ਜਿਸ ਕਰਕੇ ਲੁਧਿਆਣਾ ਪੁਲਿਸ Sonu Singh ਨੂੰ ਲੁਧਿਆਣੇ ਤੋਂ ਇੱਥੇ ਜੀਐਮਸੀਐਚ ਲੈ ਕੇ ਆਈ। ਇੱਥੇ ਉਹ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਹੁਣ ਉਸ ਦੀ Chandigarh police, Punjab police, other ਜਿਹੜੀਆਂ ਏਜੰਸੀਆਂ ਹੈਗੀਆਂ ਉਸ ਦੀ ਤਲਾਸ਼ ਕਰ ਰਹੀਆਂ ਔਰ ਕਿਹਾ ਇਹ ਜਾ ਰਿਹਾ ਕਿ ਬਹੁਤ ਜਲਦ ਉਹ ਦੁਬਾਰਾ ਫਿਰ ਸਲਾਖਾਂ ਦੇ ਪਿੱਛੇ ਹੋਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ Chandigarh ਤੋਂ। ਮੈਂ ਇਸ ਸਮੇਂ Chandigarh ਦੇ ਸਭ ਤੋਂ ਵੱਡੇ ਹਸਪੀਟਲ ਜੀਐਮਸੀਐਚ 'ਚ ਖੜਾ ਹਾਂ। ਇਹ ਸੈਕਟਰ 32 ਦਾ ਹਸਪੀਟਲ ਹੈ। ਇੱਥੇ punjab ਪੁਲਿਸ ਦੀ ਕਸਟਡੀ ਚੋਂ ਇੱਕ ਬਲਾਤਕਾਰ ਦਾ ਜਿਹੜਾ ਕੈਦੀ ਸੀਗਾ ਉਹ ਫਰਾਰ ਹੋ ਗਿਆ, ਜਿਹਨੂੰ ਕਿ ਮਤਲਬ ਕਿ ਤੁਸੀਂ ਦੇਖੋ, ਜਿਹੜਾ ਕੈਦੀ ਫਰਾਰ ਹੋਇਆ Sonu Singh, ਉਸ ਦੇ ਇਲਾਜ ਲਈ ਲੁਧਿਆਣਾ ਪੁਲਿਸ ਉਹਨੂੰ ਲੁਧਿਆਣਾ ਸੈਂਟਰਲ ਜੇਲ੍ਹ ਤੋਂ Chandigarh ਲੈ ਕੇ ਆਈ ਸੀਗੀ, ਪਰ ਇੱਥੋਂ ਉਹ ਉਹਨਾਂ ਪੁਲਿਸ ਕਰਮਚਾਰੀਆਂ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਔਰ ਅਸੀਂ ਤੁਹਾਨੂੰ ਦੱਸ ਦਈਏ, Sonu Singh ਕੋਈ ਛੋਟਾ ਮੋਟਾ ਮੁਜਰਮ ਨਹੀਂ ਸੀਗਾ, ਉਹਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਸੀਗੀ, ਉਹਨੂੰ ਜਲਦ ਹੀ ਫਾਂਸੀ ਦਿੱਤੀ ਜਾਣੀ ਸੀਗੀ, ਲੇਕਿਨ ਉਸ ਤੋਂ ਪਹਿਲਾਂ ਉਹਨੇ ਪੇਟ ਦਰਦ ਦਾ ਬਹਾਨਾ ਬਣਾਇਆ, ਜਿਸ ਕਰਕੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਸੈਂਟਰ ਜੇਲ੍ਹ ਤੋਂ Chandigarh ਲੈ ਕੇ ਆਏ ਔਰ ਇੱਥੋਂ ਉਹ ਫਰਾਰ ਹੋਣ 'ਚ ਕਾਮਯਾਬ ਹੋ ਗਿਆ। Chandigarh ਪੁਲਿਸ, ਜਿਹੜਾ ਸੈਕਟਰ 34 ਦਾ ਪੁਲਿਸ ਸਟੇਸ਼ਨ ਹੈ, ਜਿਸ ਦੇ ਅੰਡਰ ਇਹ ਹਸਪੀਟਲ ਆਂਦਾ ਹੈ, ਉੱਥੇ ਉਨ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਅਤੇ Sonu Singh ਦੇ ਖਿਲਾਫ ਐਫਆਈਆਰ ਦਰਜ ਕਰ ਲਿੱਤੀ ਗਈ ਹੈ। ਸੋਨੂ ਦੀ ਜਿਹੜੀ ਤਲਾਸ਼ ਹੈ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਅਸੀਂ ਤੁਹਾਨੂੰ ਦੱਸ ਦਈਏ Sonu Singh ਦਾ ਕ੍ਰਾਈਮ ਕੀ ਸੀਗਾ। ਉਹਨੇ 5 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਸੀਗਾ ਤੇ ਉਸ ਦਾ ਮਰਡਰ ਕੀਤਾ ਸੀਗਾ, ਜਿਸ ਕਰਕੇ Sonu Singh ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਇਸੀ ਮਾਮਲੇ 'ਚ ਉਹਨੂੰ ਫਾਂਸੀ ਦੀ ਜਿਹੜੀ ਆ ਸਜ਼ਾ ਹੋਈ ਸੀਗੀ। ਫਾਂਸੀ ਦੀ ਸਜ਼ਾ ਹਾਲੇ, ਮਤਲਬ ਫਾਂਸੀ ਦਾ ਜਿਹੜਾ ਟਾਈਮ ਆ ਹਾਲੇ ਮੁਕੱਰਰ ਨਹੀਂ ਹੋਇਆ ਸੀਗਾ। ਉਸ ਤੋਂ ਪਹਿਲਾਂ ਉਹਨੇ ਪੇਟ ਦਰਦ ਦਾ ਬਹਾਨਾ ਕੀਤਾ, ਜਿਸ ਕਰਕੇ ਲੁਧਿਆਣਾ ਪੁਲਿਸ Sonu Singh ਨੂੰ ਲੁਧਿਆਣੇ ਤੋਂ ਇੱਥੇ ਜੀਐਮਸੀਐਚ ਲੈ ਕੇ ਆਈ। ਇੱਥੇ ਉਹ ਪੁਲਿਸ ਮੁਲਾਜ਼ਮਾਂ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਹੁਣ ਉਸ ਦੀ Chandigarh police, Punjab police, other ਜਿਹੜੀਆਂ ਏਜੰਸੀਆਂ ਹੈਗੀਆਂ ਉਸ ਦੀ ਤਲਾਸ਼ ਕਰ ਰਹੀਆਂ ਔਰ ਕਿਹਾ ਇਹ ਜਾ ਰਿਹਾ ਕਿ ਬਹੁਤ ਜਲਦ ਉਹ ਦੁਬਾਰਾ ਫਿਰ ਸਲਾਖਾਂ ਦੇ ਪਿੱਛੇ ਹੋਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ Chandigarh ਤੋਂ।